ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਆ ਉਹ ਬੱਚਿਆਂ ਦੀ ਪੁਰਾਣੀ ਵੀਡੀਓ, ਜਦੋਂ ਆਪਾਂ ਇਹਨਾਂ ਨੂੰ ਰੋਡ ਤੋਂ ਚੁੱਕ ਕੇ ਲਿਆਂਦਾ ਸੀ। ਜਿਵੇਂ ਕਿ ਤੁਹਾਨੂੰ ਪਤਾ ਕਿ ਇਹਨਾਂ ਨੂੰ ਰੋਡ ਤੇ ਕੋਈ ਛੱਡ ਗਿਆ ਸੀ, ਤਾਂ ਆਪਾਂ ਸੋਚਿਆ ਕਿ ਕਿਸੇ ਚੀਜ਼ ਥੱਲੇ ਆ ਜਾਣਗੇ ਜਾਂ ਭੁੱਖੇ ਮਰ ਜਾਣਗੇ, ਕਿਉਂਕਿ ਪਿੰਡ ਤੋਂ ਕਾਫੀ ਦੂਰ ਸੀ। ਤਾਂ ਆਪਾਂ ਇਹਨਾਂ ਨੂੰ ਚੁੱਕ ਕੇ ਲੈ ਆਂਦਾ। ਤਾਂ ਇਹ ਕਾਫੀ ਖੁਸ਼ ਸੀ, ਆਪਾਂ ਇਹਨਾਂ ਨੂੰ ਰੋਜ਼ ਦੁੱਧ ਪਾਉਂਦੇ ਸੀ। ਤਾਂ ਤਕਰੀਬਨ 10-15 ਦਿਨਾਂ ਬਾਅਦ ਕੋਈ ਪਤਾ ਨਹੀਂ ਇਹਨਾਂ ਨੂੰ ਫਿਰ ਚੁੱਕ ਕੇ ਬਾਹਰ ਰੋਡ ਤੇ ਛੱਡ ਆਇਆ। ਤੇ ਦੋਸਤੋ, ਜਦੋਂ ਮੈਨੂੰ ਇਹਨਾਂ ਬਾਰੇ ਪਤਾ ਲੱਗਾ ਤਾਂ ਦਿਲ ਬਹੁਤ ਹਰਟ ਹੋਇਆ ਕਿ ਯਾਰ, ਅਜੇ ਤਾਂ ਵਿਚਾਰੇ ਛੋਟੇ ਛੋਟੇ ਸੀ, ਫਿਰ ਕੋਈ ਛੱਡ ਆਇਆ। ਤੇ ਦੋਸਤੋ, ਮੈਂ ਉਸ ਜਗ੍ਹਾ ਤੇ ਹੀ ਜਾ ਕੇ ਇਹਨਾਂ ਨੂੰ ਮੈਂ ਰੋਟੀ ਤੇ ਦੁੱਧ ਪਾ ਕੇ ਆਇਆ ਸ਼ਾਮ ਨੂੰ। ਪਰ ਯਾਰੋ, ਜਦੋਂ ਮੈਂ ਅਗਲੇ ਦਿਨ ਗਿਆ ਨਾ ਉੱਥੇ, ਤਾਂ ਅਗਲੇ ਦਿਨ ਸਵੇਰੇ ਜਾ ਕੇ ਆਵਾਜ਼ ਮਾਰੀ ਤਾਂ ਦੇਖਿਆ ਕਿ ਤਿੰਨਾਂ ਵਿੱਚੋਂ ਦੋ ਕੁੱਤੇ ਮਰੇ ਪਏ ਸੀ ਤੇ ਇੱਕ ਕੁੱਤਾ ਛੋਟਾ, ਉਸ ਦੀਆਂ ਲੱਤਾਂ ਪਿਛਲੀਆਂ ਜਿਵੇਂ ਕੰਮ ਨਹੀਂ ਕਰਦੀਆਂ ਪਈਆਂ ਸੀ, ਉਸ ਤੋਂ ਉੱਠਿਆ ਨਹੀਂ ਜਾਂਦਾ ਪਿਆ ਸੀ, ਤਾਂ ਉਹ ਰੋਈ ਜਾਂਦਾ ਪਿਆ ਸੀ। ਯਾਰੋ, ਸ਼ਾਇਦ ਵਿਚਾਰਿਆਂ ਇਹਨਾਂ ਨੂੰ ਰਾਤੀਂ ਵੱਡਿਆਂ ਕੁੱਤਿਆਂ ਨੇ ਮਾਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਆਹ ਜਿਵੇਂ ਕੁੱਤਿਆਂ ਨੇ ਰਾਤੀਂ ਦੰਦ ਮਾਰੇ ਹੋਏ ਆ ਤੇ ਬਲੱਡ ਨਿਕਲਿਆ ਹੋਇਆ। ਤੇ ਦੋਸਤੋ, ਬਹੁਤ ਹੀ ਮਾੜੀ ਗੱਲ ਆ। ਹੁਣ ਤੁਹਾਡੇ ਮਨ 'ਚ ਇੱਕ ਸਵਾਲ ਆਉਂਦਾ ਪਿਆ ਹੋਵੇਗਾ ਕਿ ਯਾਰ, ਤੂੰ ਜੇ ਦੇਖਿਆ ਸੀ ਸ਼ਾਮ ਨੂੰ ਤਾਂ ਇਹਨਾਂ ਨੂੰ ਫਿਰ ਚੁੱਕ ਕੇ ਲੈ ਜਾਂਦਾ। ਯਾਰ, ਮੈਂ ਕੀਤਾ ਸੀ ਇੱਕ ਦਿਨ ਪਹਿਲਾਂ। ਇਹਨਾਂ ਨੂੰ ਪਹਿਲਾਂ ਵੀ ਕੋਈ ਛੱਡ ਆਇਆ ਸੀ, ਮੈਂ ਚੁੱਕ ਕੇ ਫਿਰ ਵਾਪਸ ਲੈ ਆਇਆ। ਪਰ ਯਾਰੋ, ਫਿਰ ਅਗਲੇ ਦਿਨ ਉਹੀ ਕੰਮ ਹੋਇਆ। ਤਾਂ ਮੈਂ ਸੋਚਿਆ ਕਿ ਚਲੋ ਇੱਥੇ ਹੀ, ਉੱਥੇ ਵੀ ਇੱਕ ਕਮਰਾ ਸੀ ਕਿ ਚਲੋ ਇੱਥੇ ਹੀ ਇਹਨਾਂ ਨੂੰ ਰੋਟੀ ਪਾ ਜਾਨਾ, ਦੁੱਧ ਪਾ ਜਾਨਾ। ਪਰ ਪਤਾ ਨਹੀਂ ਸੀ ਯਾਰ ਕਿ ਇਵੇਂ ਹੋ ਜਾਣਾ। ਦੇਖੋ ਵਿਚਾਰੇ ਮਾਸੂਮ ਇਹ ਕਿੰਨੇ ਸੋਹਣੇ ਲੱਗਦੇ ਸੀ ਇਹ ਵੀਡੀਓ 'ਚ। ਜਦੋਂ ਮੈਂ ਪਹਿਲੀਆਂ ਤੁਹਾਨੂੰ ਵੀਡੀਓ ਦਿਖਾਈਆਂ, ਕਿੰਨੇ ਖੁਸ਼ ਸੀ, ਆਪਸ ਵਿੱਚ ਖੇਲਦੇ ਪਏ ਸੀ ਯਾਰ। ਬਹੁਤ ਹੀ ਮਾੜੀ ਗੱਲ ਆ ਸਾਡੇ ਸਮਾਜ ਦੀ। ਇਹ ਵੀ ਤਾਂ ਤੁਹਾਡੇ ਬੱਚਿਆਂ ਵਾਂਗ ਹੀ ਆ ਯਾਰ। ਕੋਈ ਸ਼ਰਮ ਕਰੋ ਯਾਰ। ਜੇ ਤੁਹਾਡੇ ਬੱਚਿਆਂ ਨਾਲ ਇਦਾਂ ਹੋਵੇ ਤੇ ਕੀ ਤੁਸੀਂ ਜਰ ਲਓਗੇ? ਉਹ ਯਾਰ, ਇਹ ਵੀ ਛੋਟੇ ਛੋਟੇ ਬੱਚੇ ਆ, ਇਹ ਵੀ ਜੀਵ ਆ, ਇਹ ਵੀ ਸਾਹ ਲੈਂਦੇ ਆ, ਇਹਨਾਂ 'ਚ ਵੀ ਜਾਨ ਆ, ਇਹ ਵੀ ਕਿਸੇ ਮਾਂ ਦੇ ਪੁੱਤ ਆ ਓਏ। ਯਾਰੋ, ਮੈਂ ਤੁਹਾਨੂੰ ਇਹਨਾਂ ਬੱਚਿਆਂ ਦੀ ਪੁਰਾਣੀ ਵੀਡੀਓ ਇੱਕ ਦਿਖਾਉਣਾ, ਜਿਹਦੇ ਵਿੱਚ ਇਹ ਕਾਫੀ ਖੁਸ਼ ਨੇ। ਯਾਰ, ਹੁਣ ਆਪਾਂ ਇਹਨਾਂ ਨੂੰ ਦੱਬਣ ਲੱਗੇ ਆਂ। ਸਾਡਾ ਇੰਨਾ ਫਰਜ਼ ਤਾਂ ਬਣਦਾ ਹੀ ਆ ਕਿ ਇਹਨਾਂ ਨੂੰ ਹੁਣ ਆਪਾਂ ਦੱਬ ਦਈਏ। ਬਚਾਉਣ ਦੀ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਸ਼ਾਇਦ ਇਹਨਾਂ ਦੀ ਕਿਸਮਤ ਵਿੱਚ ਨਹੀਂ ਲਿਖਿਆ ਸੀ।
ਛੋਟੇ ਛੋਟੇ ਬੱਚਿਆਂ ਦੀ ਕਿਸਮਤ ਵੀ ਕੀ ਕਰਦੀ, ਜਦੋਂ ਸਾਡੇ ਵਰਗੇ ਲੋਕ ਹੀ ਇਹਨਾਂ ਨਾਲ ਇੰਨਾ ਬੁਰਾ ਵਰਤਾਵ ਕਰਦੇ ਨੇ, ਇਹਨਾਂ ਨੂੰ ਜਾਨਵਰ ਹੀ ਸਮਝਦੇ ਨੇ। ਇਹ ਨਹੀਂ ਸੋਚਦੇ ਕਿ ਇਹ ਵੀ ਜੀਵ ਆ ਤੇ ਆਪਾਂ ਵੀ ਜੀਵ ਆ, ਇਹਨਾਂ ਨੇ ਵੀ ਮਰਨਾ ਤੇ ਆਪਾਂ ਵੀ ਮਰਨਾ। ਯਾਰੋ, ਆਹ ਛੋਟਾ ਜਿਹਾ ਇੱਕ ਬੱਚਾ ਉਹਨਾਂ ਚੋਂ ਬਚਿਆ ਸੀ, ਪਰ ਇਹਦੀਆਂ ਵੀ ਲੱਤਾਂ ਪਿਛਲੀਆਂ ਕੰਮ ਨਹੀਂ ਕਰਦੀਆਂ, ਤਾਂ ਇਹਨੂੰ ਆਪਾਂ ਹੁਣ ਲੈ ਆਂਦਾ। ਤਾਂ ਇੱਥੇ ਰੋਟੀ ਦੁੱਧ ਇਹਨੂੰ ਆਪਾਂ ਪਾਉਂਦੇ ਪਏ ਹਾਂ। ਤੇ ਦੋਸਤੋ, ਇਹਦੀ ਵੀ ਕਾਫੀ ਮਾੜੀ ਹਾਲਤ ਆ, ਕਿਉਂਕਿ ਇਹਦੇ ਤੋਂ ਤੁਰਿਆ ਨਹੀਂ ਜਾਂਦਾ। ਯਾਰੋ, ਸਾਡੀ ਪੂਰੀ ਕੋਸ਼ਿਸ਼ ਆ ਕਿ ਇਹਨੂੰ ਆਪਾਂ ਬਚਾਵਾਂਗੇ, ਤਾਂ ਪੂਰੀ ਜੋ ਵੀ ਮੈਡੀਕਲ ਟਰੀਟਮੈਂਟ ਆ, ਉਹ ਆਪਾਂ ਦੇਵਾਂਗੇ ਇਹਨੂੰ। ਪਰ ਯਾਰੋ, ਸੋਚਣ ਵਾਲੀ ਗੱਲ ਆ ਕਿ ਛੋਟਾ ਬੱਚਾ ਪਹਿਲਾਂ ਤਾਂ ਆਪਣੀ ਮਾਂ ਨਾਲੋਂ ਅਲੱਗ ਹੋਇਆ, ਫਿਰ ਆਪਣੇ ਨਾਲ ਦਿਆਂ ਨਾਲ, ਆਪਣੇ ਭੈਣ ਭਰਾਵਾਂ ਤੋਂ ਅਲੱਗ ਹੋ ਗਿਆ। ਬਹੁਤ ਹੀ ਗਲਤ ਗੱਲ ਆ ਸਾਡੇ ਸਮਾਜ ਦੀ ਯਾਰ।